ਲਓ ਜੀ, ਗਿਆਰਾਂ ਵੱਜ ਗਏ ਆ ਜੀ ਤੇ ਆਪਾਂ ਕਰਦੇ ਆ ਜੀ ਗਿਆਰਾਂ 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 ਤੇ ਆਪਾਂ ਕਰਦੇ ਆ ਜੀ ਆਪਣੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਦੇ ਨਾਲ।
ਗਿਆਰਾਂ ਨਹੀਂ ਵਜੇ, ਹਾਂ, ਗਿਆਰਾਂ ਵੱਜ ਗਏ।
ਹਾਂਜੀ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਕਰਦੇ ਹਾਂ ਸ਼ੁਰੂਆਤ ਅੱਜ ਦੇ ਬਲੌਗ ਦੇ ਨਾਸ਼ਤੇ ਤੋਂ।
ਚਲੋ ਠੀਕ ਹੈ ਜੀ। ਉਹ ਧਿਆਨ ਨਾਲ ਧਿਆਨ ਨਾਲ ਨਾਸ਼ਤੇ ਤੋਂ ਕਰਦੇ ਆ ਜੀ ਸ਼ੁਰੂਆਤ। ਟੀਵੀ ਇਹਨਾਂ ਨੇ ਅੱਜ ਲਾਇਆ ਨਹੀਂ ਹੈਗਾ, ਮੈਨੂੰ ਹੀ ਲਾਉਣਾ ਪੈਣਾ। ਚਲੋ ਟੀਵੀ ਗਿਆ ਸਾਡਾ ਲੱਗ।
ਟੂਲ ਕੀ ਰੇ।
ਗੜਵੀ ਹਿੱਲ ਗਈ ਸਾਰੀ, ਸ਼ੁਕਰ ਕਰੋ ਚਾਹ ਵਾਲੀ ਨਹੀਂ ਹਿੱਲੀ।
ਬਹੁਤ ਬੱਚਾ
ਜੇ ਚਾਹ ਵਾਲੀ ਹਿੱਲ ਜਾਂਦੀ, ਅੱਛਾ ਇਹ ਵੀ ਸਬਜ਼ੀ ਵਾਲੀ ਸੀਗੀ, ਸਬਜ਼ੀ ਵੀ ਡੁੱਲ ਜਾਣੀ ਸੀਗੀ, ਬਚਾਅ ਹੋ ਗਿਆ।
ਬੱਚਾ ਹੱਥ ਅਚਾਨਕ ਏਦਾਂ ਲੱਗਾ ਜਾ ਕੇ ਪਿੱਛੇ।
ਹਾਂ, ਬਚਾਅ ਹੋ ਗਿਆ ਪਰ ਹਿੱਲੀ ਨਹੀਂ ਹੈਗੀ। ਚਲੋ ਠੀਕ ਹੈ ਜੀ, ਕਰਦੇ ਆ ਨਾਸ਼ਤੇ ਨਾਲ ਸ਼ੁਰੂਆਤ ਤੇ ਫਿਰ ਉਸ ਤੋਂ ਬਾਅਦ ਦੇਖਦੇ ਆ ਜੀ ਅੱਜ ਦਾ ਕੀ ਹਿਸਾਬ ਕਿਤਾਬ ਤੇ ਕੀ ਪ੍ਰੋਗਰਾਮ ਬਣਦਾ।
ਚਾਹ ਪਾ ਲੈਣੀ ਇਹਨਾਂ ਨੇ।
ਹਾਂਜੀ, ਲਓ ਜੀ ਚਾਹ ਲਈ ਆਪਾਂ ਪਾ, ਰੋਟੀ ਸਾਡੀ ਗਈ ਆ, ਸਬਜ਼ੀ ਆ ਗਈ ਆਲੂਆਂ ਦੀ ਤੇ
ਹੂੰ
ਇਹਨਾਂ ਨੇ ਖਾਣੀ ਦਹੀਂ ਨਾਲ ਲੈ ਕੇ ਨਾ, ਰਾ ਦਹੀਂ ਵਿੱਚੇ ਪਾਉਣਾ ਨਾ ਸਬਜ਼ੀ ਦੇ, ਤੁਸੀਂ ਸਬਜ਼ੀ ਦੇ ਵਿੱਚੇ ਦਹੀਂ ਪਾ ਲੈਂਦੇ ਹਨਾ, ਸਬਜ਼ੀ ਦੇ ਵਿੱਚੇ ਪਾ ਕੇ।
ਸਵਾਦ ਲੱਗਦਾ ਆ। ਹੂੰ
ਚਲੋ ਠੀਕ ਹੈ ਜੀ, ਖਾਓ।
ਸੱਚੀ ਸਵਾਦ ਲੱਗਦਾ, ਤੁਸੀਂ ਨਹੀਂ ਖਾਂਦੇ।
ਮੈਂ ਤਾਂ ਖਾਂਦਾ ਨਹੀਂ ਨਾ ਦਹੀਂ। ਹਾਂ, ਮੈਂ ਤਾਂ ਖਾਂਦਾ ਨਹੀਂ ਗਾ, ਉਹ ਜਿਹੜਾ ਖਾਂਦਾ ਉਹਨੂੰ ਸਵਾਦ ਹੀ ਲੱਗਣਾ ਆ।
ਸਬਜ਼ੀ ਡੁੱਲ ਗਈ।
ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਹੁਣ।
ਹੁਣ ਪਾ ਲਓ।
ਟੋਕਰੀ ਆਪਾਂ ਉੱਪਰ ਰੱਖ ਦਿੱਤੀ ਆ ਤੇ ਆਪਾਂ ਚੱਲੇ ਹੁਣ ਦੁਕਾਨ ਤੇ। ਅੱਲੇ ਕੀ ਹੋਇਆ ਤੈਨੂੰ, ਨੱਠੀ ਜਾਨੀ? ਅੱਲਾ, ਇਹ ਆਂਟੀ ਆ ਗਏ? ਆਂਟੀ ਚਲੋ ਆਂਟੀ ਆ ਗਏ ਆ ਜੀ।
ਹੋਰ ਆ ਗਏ, ਆ ਗਏ।
ਤੇ ਮੇਰੀ ਗੱਲ ਸੁਣ, ਮੈਨੂੰ ਫੋਨ ਕਰੀ, ਫਿਰ ਆਪਾਂ ਚੱਲਾਂਗੇ ਦਵਾਈ ਲੈਣ।
ਹਾਂਜੀ,
ਹੈ ਜਦੋਂ ਵੀ ਜਾਣਾ ਹੋਇਆ ਮੈਨੂੰ ਫੋਨ ਕਰੀ।
ਮੈਂ ਆਪਾਂ ਦੁਪਹਿਰ ਬਾਅਦ ਚੱਲਦੇ ਹਾਂ। ਮੇਰੀ ਗੱਲ ਸੁਣੋ, ਮੈਨੂੰ ਕਹਿੰਦਾ ਪਿਆਜ਼ ਜ਼ਰੂਰ ਲਿਆ ਕੇ ਦੇ ਦਿਓ, ਮੈਂ ਨਾ ਪਿਆਜ਼।
ਹਾਂ, ਆਂਟੀ ਨੂੰ ਸਫਾਈ ਸੁਫਾਈ ਕਰਕੇ ਜਾ ਲੈਂਦੇ, ਮੈਨੂੰ ਫੋਨ ਕਰੀ, ਫਿਰ ਮੈਂ ਉੱਧਰੋਂ ਮੈਂ ਲਿਆ ਕੇ ਘਰੇ ਫੜਾ ਜੂੰਗਾ ਤੈਨੂੰ ਦੁਕਾਨ।
ਹਾਂ, ਫਿਰ ਮੈਂ ਸਬਜ਼ੀ ਬਣਾ ਲਵਾਂ ਨਾ।
ਹਾਂ ਹਾਂ, ਮੈਂ ਫੋਨ ਕਰੂੰਗਾ ਉੱਥੇ ਜਾ ਕੇ, ਤੂੰ ਮੈਨੂੰ ਫੋਨ ਕਰੀ, ਮੈਂ ਉੱਥੇ ਜਾ ਕੇ ਤੈਨੂੰ ਫੋਨ ਕਰੂੰਗਾ ਫਿਰ।
ਹਾਂਜੀ ਹਾਂਜੀ, ਠੀਕ ਆ ਠੀਕ ਆ, ਕੋਈ ਜੋ ਮੰਗਵਾਉਣਾ ਹੋਊਗਾ। ਆਪਾਂ ਥੋੜੀ ਦੇਰ ਰੁਕ ਕੇ ਦੁਪਹਿਰੇ ਕੰਮ ਕੁਮ ਕਰ ਲਈਏ, ਫਿਰ ਚੱਲਦੇ ਆਂ, ਆਂਟੀ ਘਰੇ ਹੀ ਹੋਣੇ ਫਿਰ।
ਚਲੋ ਠੀਕ ਠੀਕ ਠੀਕ, ਮੈਂ ਚੱਲਣਾ ਦੁਕਾਨੇ ਲੈ ਹੈ ਅੰਦਰ।
ਲਓ ਜੀ, ਇੱਧਰ ਟਾਈਮ ਹੋ ਗਿਆ ਆ ਇੱਕ ਵਜੇ ਵੱਜ ਚੱਲਾ ਆ, ਦਸ ਮਿੰਟ ਰਹਿ ਗਏ ਆ। ਹਾਂਜੀ, ਇੱਧਰ ਸਾਡੇ ਸਫਾਈ ਵੀ ਹੋ ਗਈ ਆ, ਨੀਟ ਐਂਡ ਕਲੀਨ ਸਾਰਾ ਕੁਝ ਹੋ ਗਿਆ। ਮੰਮੀ ਚੱਲ ਗਏ ਆ ਕੋਠੇ ਤੇ, ਤੇ ਅਸੀਂ ਇੱਧਰ ਲੱਗੇ ਹੁਣ ਰਸੋਈ 'ਚ ਵੜਨ। ਤੇ ਦੇਖੋ ਜੀ, ਤੇ ਆਪਾਂ ਲੱਗੇ ਆ ਅੱਜ ਵਾਈਟ ਚਨੇ ਬਣਾਉਣ। ਹੋ ਜੀ, ਦੇਖ ਸਕਦੇ ਆ, ਇਹ ਬਣਾਵਾਂਗੇ ਵਾਈਟ ਚਨੇ। ਵਾਈਟ ਨਹੀਂ ਬਣਾਵਾਂਗੇ, ਪਰ ਉਹ ਚਾਹ ਪੱਤੀ ਦਾ ਪਾਣੀ ਪਾ ਕੇ ਨਹੀਂ ਬਣਾਉਣਾ। ਅੱਜ ਬਣਾਉਣੇ ਆ ਚਾਵਲ ਤੇ ਛੋਲੇ, ਠੀਕ ਆ। ਤੇ ਹੁਣ ਇਹ ਕਹਿੰਦੇ ਮੈਂ ਪਿਆਜ਼ ਲਿਆ, ਥੋੜੇ ਸਮਾਨ ਲਿਆਉਣ ਵਾਲਾ ਸੀਗਾ, ਤੇ ਇਹ ਕਹਿੰਦੇ ਮੈਂ ਬਾਜ਼ਾਰੋਂ ਲੈ ਆਉਣਾ ਆ। ਲਿਆ ਕੇ ਸਾਨੂੰ ਪਿਆਜ਼ ਟਮਾਟਰ ਦੇ ਕੇ ਜਾਣਗੇ ਤੇ ਫਿਰ ਮੈਂ ਲਾਉਂਗੀ ਤੜਕਾ। ਤੇ ਹੁਣ ਮੈਂ ਰੱਖਣ ਲੱਗੀ ਆ ਪਹਿਲਾਂ ਛੋਲੇ ਉਬਲਣੇ। ਚਲੋ ਜੀ, ਮਿਲਦੇ ਆ ਫਿਰ, ਨਾਲੇ ਤੁਹਾਨੂੰ ਦਿਖਾਲਦੇ ਆ ਸਬਜ਼ੀ ਨੂੰ ਤੜਕਾ ਲਾ ਕੇ।
ਲਓ ਜੀ, ਇੱਧਰ ਟਮਾਟਰ, ਟਮਾਟਰ ਕਹਿ ਗਿਆ, ਇੱਧਰ ਪਿਆਜ਼ ਗ੍ਰੈਂਡ ਹੋ ਰਹੇ ਆ ਤੇ ਇੱਧਰ ਟਮਾਟਰ, ਅਦਰਕ ਤੇ ਹਰੀਆਂ ਮਿਰਚਾਂ ਇਹ ਰੱਖੀਆਂ ਆ।
ਪਿਆਜ਼। ਯੈਸ।
ਧਨੀਆ ਕਰਦੀ ਆ ਮੈਂ, ਇਹਨੂੰ ਸਾਫ਼ ਕਰਦੀ ਆ ਧਨੀਏ ਨੂੰ, ਤੇ ਇੱਧਰ ਰੱਖ ਦਿੱਤੇ ਆ ਉਬਲਣੇ ਮੈਂ ਛੋਲੇ। ਇੱਧਰ ਸਮਾਨ ਤਿਆਰ ਹੋ ਜਾਊਗਾ ਤੇ ਮੈਂ ਬਣਾਉਣੀ ਆ ਚਾਹ। ਉਧਰੋਂ ਛੋਟੀ ਮੰਮੀ ਆਏ ਹੋਏ ਆ, ਜਾਣੀ ਕਿ ਸਾਡੇ ਚਾਚੀ, ਤੇ ਅਸੀਂ ਉਹਨਾਂ ਨੂੰ ਚਾਚੀ ਨਹੀਂ ਕਹਿੰਦੇ ਹੈਗੇ, ਇਹਨਾਂ ਨੂੰ ਛੋਟੀ ਮੰਮੀ ਕਹਿੰਦੇ ਆ, ਮੰਮੀ ਕਹਿੰਦੇ ਆ ਉਹਨਾਂ ਨੂੰ ਵੀ ਅਸੀਂ।
ਹੂੰ। ਮੰਮਾ। ਮੰਮੀ ਆਹੀ ਦਾਦੀ।
ਹੈਂ, ਆਹੋ।
ਆਹੀ ਦਾਦੀ।
ਤੇ ਮੈਂ ਫਿਰ ਬਣਾ ਲਵਾਂ ਮੰਮੀ ਹੁਣਾਂ ਲਈ ਚਾਹ। ਮੰਮੀ ਹੁਣੀ ਬੈਠੇ ਆ ਕੋਠੇ ਤੇ, ਉਹਨਾਂ ਨੂੰ ਚਾਹ ਦੇ ਕੇ ਫਿਰ ਆਪਾਂ ਸਬਜ਼ੀ ਨੂੰ ਤੜਕਾ ਲਾਣਾ, ਠੀਕ ਆ?
ਹਾਂ। ਹਾਂ।
ਚਲੋ ਜੀ, ਮਿਲਦੇ ਆ ਫਿਰ।
ਯੈਸ। ਹੋਰ ਜੀ, ਇੱਧਰ ਡੇਢ ਵੱਜ ਗਿਆ ਤੇ ਇੱਧਰ ਚਾਹ ਵੀ ਬਣ ਗਈ ਆ
ਹੋਰ ਕੀ, ਇੱਧਰ ਮੈਂ ਰੱਖ ਦਿੱਤੇ ਆ, ਛੋਲੇ ਵੀ ਹੋ ਗਏ ਆ।
ਤੇ ਇੱਧਰ ਤੜਕਾ ਭੁੱਜਦਾ ਪਿਆ ਆ।
ਹੋਰ ਕੀ, ਟਮਾਟਰ ਪਿਆਜ਼, ਆਹ ਟਮਾਟਰ, ਅਦਰਕ ਤੇ ਮਿਰਚਾਂ ਕਰ ਲਈਆਂ ਗ੍ਰੈਂਡ।
ਹਾਂ।
ਮੈਂ ਪਾ ਦੇਵਾਂ ਚਾਹ ਤੇ ਦਾਦੀ ਉਹਨਾਂ ਨੂੰ ਕੋਠੇ ਪਹਿਲਾਂ ਚਾਹ ਦੇ ਆਓ ਤੇ ਫਿਰ ਮੈਂ
ਮੈਂ ਚਾਹ ਲੈ ਕੇ ਆਉਂਦੀ ਹਾਂ। ਹੂੰ।
ਚਾਹ ਭੁੰਨ ਲਓ।
ਮੈਂ ਚਾਹ ਲੈ ਕੇ ਆਉਂਦੀ ਹਾਂ।
ਕਿਆ, ਇੱਧਰ ਛੋਲੇ ਵੀ ਉਬਲ ਗਏ ਆ ਤੇ ਇੱਧਰ ਤੜਕਾ ਰੱਖਿਆ ਹੋਇਆ ਆ ਮੈਂ, ਤੇ ਚਾਹ ਇੱਧਰ ਕੋਠੇ ਦੇ ਆਂਦੀ ਤੇ ਸਾਡੀ ਚਾਹ ਪਈ ਆ। ਦੇਖੋ ਜੀ, ਇੱਧਰ ਆਲੂ ਸਾਨੂੰ ਵਿੱਚੇ ਛੋਲਿਆਂ ਦੇ ਨਾਲ ਉਬਾਲਣ ਦਾ ਭੁੱਲ ਗਿਆ ਚੇਤਾ, ਤੇ ਹੁਣ ਦੋ ਆਲੂ ਪਾਵਾਂਗੇ ਕਿਉਂਕਿ ਆਲੂ ਵਧੀਆ ਲੱਗਦੇ ਆ। ਜਿਹੜੇ ਤਾਂ ਆਪਾਂ ਬਣਾਈਦੇ ਆ ਪੂਰੀਆਂ ਨਾਲ ਛੋਲੇ, ਉਹਦੇ ਵਿੱਚ ਤਾਂ ਆਲੂ ਨਹੀਂ ਸੋਹਣੇ ਲੱਗਦੇ ਹੈਗੇ, ਤੇ ਜਿਹੜੇ ਆਪਾਂ ਬਣਾਈਦੇ ਆ ਚਾਵਲਾਂ ਦੇ ਨਾਲ ਛੋਲੇ ਪੀਲੇ ਹਲਦੀ ਵਾਲੇ, ਤੇ ਉਹ ਛੋਲਿਆਂ ਦੇ ਨਾਲ ਆਲੂ ਸੋਹਣੇ ਲੱਗਦੇ ਉਹਦੇ ਵਿੱਚ ਪਾਏ ਹੋਏ।
ਹਾਂ। ਯੈਸ।
ਤੇ ਇੱਕ ਅੱਜ ਅਸੀਂ ਤੁਹਾਨੂੰ ਦਿਖਾਲਦੇ ਆ, ਇੱਕ ਅਸੀਂ ਅੱਜ ਨਵੀਂ ਚੀਜ਼ ਲੈ ਕੇ ਆਂਦੀ ਆ। ਇਹ ਇਹ ਨਿਕਲੂਗੀ,
ਹਾਂ।
ਕੱਢੋ ਇਹਨੂੰ ਜਰਾ ਕੁ ਬਾਹਰ। ਇਹ ਦੇਖੋ ਜੀ,
ਆ ਜਾ।
ਕੱਢ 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 ਇਹਨੂੰ।
ਨਿਕਲ ਗਈ ਆ।
ਲਓ ਜੀ, ਇਹ ਅਸੀਂ ਲਿਆਂਦੀ ਆ। ਦੇਖੋ ਜੀ, ਇਹ ਹੈਗੀ ਆ ਚਾਹ ਪੱਤੀ। ਜਦੋਂ ਆਪਾਂ ਛੋਲੇ ਉਬਾਲੀ ਦੇ ਆ ਨਾ, ਜਿਹੜੇ ਚਾਹ ਪੱਤੀ ਵਾਲੇ, ਇਹਦੇ ਵਿੱਚ ਚਾਹ ਪੱਤੀ ਪਾ ਕੇ ਤੇ ਉੱਪਰੋਂ ਇਹਦਾ ਢੱਕਣ ਬੰਦ ਕਰਕੇ, ਇਹਨੂੰ ਖੋਲ ਕੇ ਦਿਖਾਓ ਰੂਬਲ।
ਹਾਂ, ਇੱਕ ਮਿੰਟ ਹੱਥ ਧੋਵਾਂ।
ਤੇ ਇਹਦੇ ਵਿੱਚ ਇਹਨੂੰ ਏਦਾਂ ਵਿੱਚ ਸੁੱਟ ਦੇਣਾ ਆ ਤੇ ਛੋਲੇ ਉਬਾਲ ਲੈਣੇ ਆ। ਦੇਖੋ, ਇਹ ਅਸੀਂ ਮੰਗਾਏ ਐਮਾਜ਼ੋਨ ਤੋਂ। ਇੱਥੋਂ ਅਸੀਂ ਪਤਾ ਕੀਤਾ, ਸਾਨੂੰ ਕਿਤੋਂ ਨਹੀਂ ਮਿਲੇ।
ਹਾਂ, ਇੱਕ ਮਿੰਟ।
ਹਾਂ, ਖੋਲੋ ਇੱਦਾਂ। ਹਾਂ, ਇੱਧਰੋਂ ਵੀ ਖੋਲੋ।
ਹਾਂ।
ਲਓ ਜੀ, ਇੱਦਾਂ ਖੁੱਲ ਜਾਂਦੀ ਆ ਇਹ। ਆ ਦੇਖੋ ਜੀ, ਇਹਦੇ ਵਿੱਚ ਪਾਓ ਚਾਹ ਪੱਤੀ, ਇਲਾਇਚੀ, ਛੋਟੀ ਇਲਾਇਚੀ, ਵੱਡੀ ਇਲਾਇਚੀ, ਜੋ ਵੀ ਪਾਉਣਾ ਆ। ਉਸ ਤੋਂ ਬਾਅਦ ਇਹਨੂੰ ਬੰਦ ਕਰਕੇ ਵਿੱਚ ਛੱਡ ਦਿਓ, ਰੱਖ ਦਿਓ ਇਹਨੂੰ।
ਤੇ ਦੋਨੋਂ ਪਾਸੇ ਹੋ ਜਾਣਾ।
ਜਦੋਂ ਹਾਂ ਦੋਨੋਂ ਪਾਸੋਂ ਇੱਦਾਂ ਬੰਦ ਹੋ ਜਾਂਦੀ ਆ। ਲਓ ਜੀ, ਚੈੱਕ ਕਰ ਸਕਦੇ ਆ।
ਆਹ ਬਹੁਤ ਸੋਹਣੀ ਜਿਹੜੀ ਚੇਨ।
ਬਹੁਤ ਸੋਹਣੀ ਲੱਗਦੀ ਆ। ਇਹ ਅਸੀਂ ਮੰਗਾਈ ਆ Amazon ਤੋਂ ਤੇ ਦੋ ਮਿਲਦੀਆਂ ਆ, ਇਹ ਸੈੱਟ ਮਿਲਦਾ ਆ ਤੇ ਅਸੀਂ ਦੋ ਮੰਗਵਾ ਲਈਆਂ, ਇੱਕ ਨਹੀਂ ਸੀ ਮਿਲਦੀ ਹੈਗੀ।
ਹੂੰ।
ਬਹੁਤ ਵਧੀਆ ਆ। ਵੈਸੇ ਅੱਜ ਮੈਂ ਬਣਾਏ ਨਹੀਂ ਹੈਗੇ ਛੋਲੇ ਜਿਹੜੇ ਆ ਚਾਹ ਪੱਤੀ ਪਾ ਕੇ, ਅਗਲੀ ਵਾਰ ਬਣਾਉਂਗੀ। ਅੱਜ ਪੱਲੂ ਦੀ ਡਿਮਾਂਡ ਤੇ ਬਣਨ ਲੱਗੇ ਆ ਹਲਦੀ ਵਾਲੇ। ਚਲੋ ਜੀ, ਪੀ ਲਈਏ ਚਾਹ, ਫਿਰ ਤੁਹਾਨੂੰ ਮਿਲਦੇ ਆ ਤੇ ਨਾਲੇ ਤੁਹਾਨੂੰ ਦਿਖਾਲਦੇ ਆ।
ਯਾਰ ਇਹਦੇ ਉੱਤੇ ਇਹਦੇ ਉੱਤੇ ਪਤਾ ਦਾਦੀ, ਇੱਕ ਮਿੰਟ।
ਲਓ ਇੱਕ ਮਿੰਟ, ਲਓ ਜੀ, ਇੱਧਰ ਲੱਗ ਗਿਆ ਆ ਸਬਜ਼ੀ ਨੂੰ ਤੜਕਾ। ਇਹ ਤੁਸੀਂ ਦੇਖ ਸਕਦੇ ਬਣੀ ਤੇ ਇੱਧਰ ਮੈਂ ਪਾ ਦਿੱਤੇ ਆ ਚਾਵਲ ਭਿੱਜਣੇ। ਹਾਂਜੀ, ਆ ਗਏ ਮੰਮੀ, ਪੀ ਲਈ ਚਾਹ ਫੇ ਕੋਠੇ? ਲਓ ਜੀ, ਮੰਮੀ ਆ ਲਿਆਏ ਆ ਮੇਥੀ ਤੋੜ ਕੇ ਕੋਠੇ ਤੋਂ ਤੇ ਹੁਣ ਮੰਮੀ ਕੱਟਦੇ ਪਏ ਆ ਮੇਥੀ। ਅਸੀਂ ਵੀ ਇੱਧਰ ਰਸੋਈ ਦਾ ਸਾਰਾ ਕਰ ਲਈਏ, ਬਸ ਬਾਅਦ ਚੋਂ ਚਾਵਲ ਬਣਾਉਂਦੇ ਆ ਫਿਰ, ਹਨਾ। ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ ਸਬਜ਼ੀ ਸੁਬਜੀ ਬਣਾ ਕੇ।
ਹੁਣੇ ਤਿੰਨ ਹੋ ਚੱਲੇ ਨੇ, ਆਪਾਂ ਇਹ ਘਰੇ ਹੁਣ ਆਪਾਂ ਜਾਣਾ ਪਲਕ ਨੂੰ ਲੈਣ। ਤੇ ਮੈਂ ਕਿਹਾ ਮਾੜਾ ਜਿਹਾ ਕਰੋ ਗਜਰੇਲਾ ਗਰਮ, ਖਾ ਕੇ ਜਾਂਦੇ ਆ। ਇੰਨਾ ਕੁ ਬਹੁਤ ਆ, ਕਰ ਦਿਓ। ਸਬਜ਼ੀ ਬਣ ਗਈ, ਛੋਲੇ, ਚਿੱਟੇ ਛੋਲੇ ਨਾ ਮੈਂ ਰਾਤੀ ਲੈ ਕੇ ਆਇਆ ਸੀਗਾ।
ਹਲਦੀ
ਲਓ ਜੀ, ਸਬਜ਼ੀ ਹੋ ਗਈ ਸਾਡੀ ਰੈਡੀ। ਨਾਲ ਬਣਾਏ ਚੌਲ ਕੇ?
ਯੈਸ, ਚਾਵਲ।
ਓਕੇ, ਚਾਵਲ ਬਣ ਗਏ। ਚਲੋ ਫਿਰ ਆ ਕੇ ਖਾਵਾਂਗੇ।
ਹੋਰ
ਠੀਕ ਹੈ ਜੀ, ਪਹਿਲਾਂ ਮੈਨੂੰ ਦਿਓ ਗਜਰੇਲਾ ਗਰਮ ਕਰਕੇ, ਫਿਰ ਮੈਂ ਖਾ ਕੇ ਤੇ ਜਾਣਾ ਦੁਕਾਨ ਤੇ। ਦੁਕਾਨ ਤੇ ਕਹਿਤਾ ਪਲਕ ਨੂੰ ਲੈਣ, ਔਰ ਪਲਕ ਨੂੰ ਲੈ ਕੇ ਆਉਣਾ ਫਿਰ, ਤੇ ਉਸ ਤੋਂ ਬਾਅਦ ਆ ਕੇ ਖਾਂਦੇ ਰੋਟੀ।
ਹਾਂ, ਫਿਰ ਰੋਟੀ ਖਾ ਕੇ।
ਫਿਰ ਇਹਨੇ ਜਾਣਾ ਟਿਊਸ਼ਨ ਤੇ।
ਹੋਰ ਕੀ,
ਸਾਰਾ ਦਿਨ ਨਿਕਲ ਗਿਆ, ਦਿਨ ਦਾ ਪਤਾ ਨਹੀਂ ਲੱਗਦਾ ਕਦੋਂ ਨਿਕਲ ਜਾਂਦਾ ਆ। ਉਹ ਭੈਣ ਜੀ ਰਜਾਈ 'ਚ। ਚਲੋ ਓਕੇ ਜੀ। ਲਓ ਜੀ, ਟਾਈਮ ਹੋ ਗਿਆ ਸਾਢੇ ਤਿੰਨ ਤੇ ਮੋਟੀ ਨੂੰ ਲੈ ਕੇ ਆ ਗਏ ਆ। ਅੱਜ ਇਹਨੇ ਮੋਟੀ ਨੇ ਫਟਾਫਟ ਆਪਣੇ ਟਿਫਨ ਟੁਫਨ ਕੱਢਣ ਲੱਗ ਪਈ ਐ।
ਭੁੱਖ ਲੱਗੀ ਆ, ਮੈਂ ਕਿਹਾ ਖਾਓ ਰੋਟੀ।
ਦੋ ਟਿਫਨ।
ਦੋ ਟਿਫਨ ਅੱਗੇ ਉਧਰ
ਇਹ ਇੱਕ ਟਿਫਨ ਇਹਦਾ, ਇਹ ਚੌਵੀ ਤਰੀਕ ਦਾ ਸਕੂਲੇ ਹੀ ਪਿਆ ਆ।
ਸਕੂਲੇ ਛੱਡਿਆ ਸੀ ਆਪਣਾ ਉਹ।
ਹੋਰ ਵਿੱਚ ਦੋ ਦਿਨ ਛੁੱਟੀਆਂ ਆ ਗਈਆਂ, ਫੰਕਸ਼ਨ ਸੀਗਾ।
ਆਹ ਹਾਂ, ਪੱਕੀ ਗੱਲ, ਉਹਨੂੰ ਕੁੱਤੇ ਚੱਕ ਲੈਣੇ ਜਾ ਕੇ।
ਹਾਂ ਹਾਂ, ਸੋਈ ਪਈ ਆ।
ਹਾਂ, ਤੁਹਾਡਾ ਬੀਪੀ ਕਰਾ ਕੇ ਆਨੇ ਚੈੱਕ।
ਉਧਰ ਦੇਖੋ, ਉਧਰ ਦੇਖੋ।
ਉਹਨੇ ਉਹਨੇ ਫ- ਉਹਨੇ ਛੱਡ ਦਿੱਤਾ ਹੋਣਾ, ਉਹਨੇ ਨਾਲ ਹੀ ਦੇਖ ਲਈ। ਉਹਨੇ ਚੱਕ ਲਿਆ, ਉਹਨੇ ਲਾਏ ਹੱਥ, ਲਾ ਲਏ ਹੱਥ ਉਹਨੇ। ਹੈਂ, ਕੁੱਤੇ ਨੂੰ ਹੱਥ ਲਾਈ ਜਾਂਦੀ ਆ।
ਕੁੰਡਾ ਲਾ ਕੇ ਆ ਜਾਓ, ਬਾਹਰ ਕੱਢ ਦੋ ਇਹਨੂੰ।
ਦੋਨਾਂ ਨੂੰ ਬਾਹਰ ਕੱਢਦੇ ਆ। ਕਹਿੰਦੇ ਕੁੰਡਾ ਲਾ ਕੇ ਆ ਜਾ, ਦੋਨਾਂ ਨੂੰ ਬਾਹਰ ਕੱਢ ਦਿਓ। ਉਹ ਬ- ਦੂਜੀ ਗੋਰੀ ਆ ਗਈ, ਤੈਨੂੰ ਪੈ ਜਾਣਾ ਉਹਨੇ।
ਕਿੱਥੇ ਗਈਆਂ?
ਉਹ ਹਸਪੀਟਲ। ਆਹ ਦੇਖੋ ਜੀ, ਆ ਦੇ ਲਾ ਸਬੂਤ, ਤੇਰੀ ਮਾਸੀ ਨੂੰ ਦਿਖਾਣਾ ਜਾ ਕੇ ਮੈਂ ਦੱਸ ਦਿੰਨੀ ਆ।
ਆਦੀ ਗੋਦੀ ਤੇ ਖੜੀ ਆ।
ਆਹ ਉਹ ਹੱਥ ਚਟਾਉਣ ਡਈ ਆਪਣਾ ਉਹਨੂੰ, ਹੈਂ, ਆਪਣਾ ਹੱਥ ਚਟਾਉਣ ਡਈ ਉਹਨੂੰ।
ਆਣ ਦੋ ਇਹਨੂੰ, ਆਣ ਦੋ ਇਹਨੂੰ, ਆ ਲੈ।
ਮੈਂ ਮੈਂ ਸਿਰਫ ਦੇਖਿਆ, ਹੱਥ ਨਹੀਂ ਲਾਇਆ।
ਚੱਲ ਚੱਲ ਫਟਾਫਟ।
ਇਹਨੇ ਹੱਥ ਨਹੀਂ ਲਾਇਆ, ਉਹ ਹੱਥ ਏਦਾਂ ਹੱਥ ਮੂਹਰੇ ਕੀਤਾ, ਉਹ ਹੱਥ ਚੱਟਣ ਡਿਆ ਉਹਦਾ।
ਉਹ ਮੇਰੇ ਪੈਰ ਚੜਨ ਲੱਗਾ ਸੀਗਾ ਮੇਰੇ ਕੋਲ।
ਅਸੀਂ ਨਹੀਂ ਆਏ ਰਾਤੀ ਰੋਟੀ ਖਾਣੀ ਅੱਜ ਤੋਂ ਬਾਅਦ। ਨਹੀਂ ਨਹੀਂ, ਫੜਾਨ ਫੜਾਨ ਤਾਂ ਆਂਦੀ ਆ ਨਾ, ਅਸੀਂ ਅਸੀਂ ਨਹੀਂ ਫੜਨੀ ਉਹਦੇ ਹੱਥ ਦੀ ਰੋਟੀ ਅੱਜ ਤੋਂ ਬਾਅਦ।
ਭਾਂਡੇ ਦਾ ਮੰਮੀ ਸ਼ਿਤਰ ਮੰਮੀ ਫਿਰ ਤੇ ਕੱਸੀ ਹੋਏ ਕਰੇ।
ਐ ਚੱਲ
ਉਹ ਦੇਖ,
ਐ ਕੁੱਤਿਆਂ ਦੇ ਨਾਲ ਖੇਡਣ ਦੇ, ਚੱਲ ਅੰਦਰ।
ਸਾਨੂੰ ਨਾ ਅੱਜ ਤੋਂ ਬਾਅਦ ਰੋਟੀ ਨਾ ਫੜਾਈ ਸਾਨੂੰ, ਅਸੀਂ ਨਹੀਂ ਖਾਣੀ ਰੋਟੀ ਤੇਰੇ ਹੱਥ ਦੀ।
ਹੌਲੀ ਹੋਈ, ਹੱਥ ਨਾ ਫੜ ਲਿਆ।
ਨਹੀਂ ਨਹੀਂ, ਕੱਟ ਲਾਇਆ
ਐਵੇਂ ਹੱਥ ਚੱਟਿਆ ਇਹਨੇ, ਹੱਥ ਚਟਾਇਆ ਇਹਨੇ ਚੰਗੀ ਤਰ੍ਹਾਂ ਉਹਨੂੰ।
ਛੀ।
ਚੱਲ ਕੋਈ ਨੀ, ਚੱਲ ਧੋ ਦੇ। ਬਸ ਠੀਕ ਹੈ, ਸਾਰੀ ਵੀਡੀਓ ਬਣਾਈ।
ਆਹੋ, ਚੰਗੀ ਤਰ੍ਹਾਂ ਹੱਥ ਚਟਾਇਆ ਉਹਨੂੰ। ਚਲੋ ਪਾਓ ਰੋਟੀ ਖਾਈਏ ਯਾਰ ਹੁਣ।
ਕਹਿੰਦਾ ਕੋਠੇ ਤੋਂ ਕਹਿੰਦਾ ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ? ਮੰਮੀ ਬਾਹਰ ਤਾਂ ਬੱਦਲ ਬੜਾ ਹੋਇਆ।
ਕੌਣ ਕਹਿੰਦਾ? ਕਹਿੰਦਾ ਪ੍ਰਿੰਸ ਕਹਿੰਦਾ ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ। ਜਦੋਂ ਕੁੱਤਾ ਦੇਖਦੀ ਆ ਨੱਠ ਜਾਂਦੀ ਆ।
ਏ ਉੱਠ ਜਾ, ਲੇਟ ਹੋ ਜਾਣਾ ਤੂੰ।
ਕੱਪੜੇ ਚੇਂਜ ਕਰ, ਰੋਟੀ ਖਾ ਆਪਣੀ।
ਹੌਲੀ
ਮਾਤਾ ਰੋਟੀ ਨੂੰ ਇਹ ਮੁੜ ਕੇ ਕਾਲੀ ਪਾਉਣੀ ਆ।
ਕੋਈ ਨਹੀਂ ਪਰ
ਹੌਲੀ ਹੌਲੀ।
ਤੂੰ ਵੀ ਫਿਰ ਪੁੱਤ ਫਟਾਫਟ ਕਰ ਲੈ ਨਾ, ਫਿਰ ਗੋਕੀ ਮਾਰਦਾ ਨਾ।
ਕਰਦਾ ਨਹੀਂ ਆ ਬੜਾ ਵੱਧ।
ਹੁਣ ਹੁਣ ਇਹਨੇ ਖਾਣੀਆਂ ਪਹਿਲਾਂ ਗਾਲਾਂ, ਫੇ
ਉਹਦੀ ਉਹ ਪੌੜੀ ਵਿੱਚ ਚੱਪਲ ਪਈ ਆ ਮਾੜੀ ਫੜਾਈ। ਚੱਲ ਤੂੰ ਜਾ ਕੱਪ।
ਹੁਣ ਹੁਣ ਇਹਨੇ ਖਾਣੀਆਂ ਗਾਲਾਂ, ਫੇਰ ਇਹਨੇ ਰੋਟੀ ਖਾਣੀ, ਫੇਰ ਇਹਨੇ ਟਿਊਸ਼ਨ ਤੇ ਜਾਣਾ।
ਤੇਰੇ ਨੇ ਟਿਊਸ਼ਨ ਤੇ ਜਾਣਾ ਵਾ, ਖੂ ਖੂ ਕਰਦੀ ਨੇ ਆ।
ਫੂ ਫੂ ਕਰਦੀ ਨੇ ਜਾਣਾ ਉਹ।
ਮੈਂ ਕਹਿੰਦੀ ਇੱਕ ਮਿੰਟ ਨਹੀਂ ਲਾਣਾ ਇਹਨੇ।
ਯਾਰ ਸਾਡੀ ਟੂਟੀ ਵੀ ਗੰਦੀ ਕਰਤੀ ਇਹਨੇ ਹੱਥ ਲਾ ਕੇ ਹੁਣ।
ਆ ਨਹੀਂ ਧੋਤੀ ਚੰਗੀ ਤਰ੍ਹਾਂ।
ਟੁੱਟ ਦੋ ਚਾਰ
ਚਲੋ ਪਾਓ ਰੋਟੀ ਖਾਈਏ ਹੁਣ। ਲਓ ਜੀ, ਰੱਖੋ ਪਾਣੀ, ਪਾਣੀ ਲਿਆਓ ਜੀ ਪੱਲੂ ਨੂੰ।
ਆ ਲੋ ਫੜੋ ਇਹਨੂੰ, ਪੱਲੂ ਦੋ ਪੱਲੂ ਨੂੰ ਦੋ।
ਛੋਲੇ ਨਹੀਂ ਖਾਣੇ ਨਾ ਇਹਨੇ।
ਹਾਂ।
ਲਓ ਜੀ, ਇਹ ਸਾਡੀ ਕੁੜੀ ਆ ਤੇ ਇਹ ਸਿਰਫ ਤਰੀ ਤਰੀ ਦੇ ਨਾਲ ਹੀ ਰੋਟੀ ਖਾਣੀ ਆ। ਪੱਲੂ ਕਿੱਥੇ ਰੱਖਣੀ?
ਇੱਥੇ ਰੱਖੋ ਟੇਬਲ ਤੇ ਬਾਹਰ।
ਓਕੇ, ਲਓ ਜੀ ਟੇਬਲ ਦੇ ਉੱਤੇ ਹੀ ਆਪਾਂ ਵੀ ਖਾਂਦੇ ਆ। ਤੁਸੀਂ ਨਹੀਂ ਖਾਣੀ ਫਿਰ ਰੋਟੀ ਅੱਜ?
ਮੇਰਾ ਮਨ ਨਹੀਂ ਕਰਦਾ।
ਤਾਂ ਬੀਬੀ ਬੀਬੀ ਦਾ ਚੱਕਰ ਲੱਗਦਾ ਨਾ। ਚਲੋ ਰੋਟੀ ਖਾ ਕੇ ਤੁਹਾਨੂੰ ਦਵਾਈ ਦਿੰਨੇ ਲਿਆ ਕੇ ਪਹਿਲਾਂ ਬੀਬੀ ਦੀ ਚੈੱਕ ਕਰਾ ਕੇ ਲਿਆਨੇ ਆ।
ਜਦੋਂ ਲੋੜ ਪਊਗੀ ਤਾਂ।
ਠੀਕ ਠੀਕ,
ਹੋਰ ਕੋਈ ਕੰਮ ਨਹੀਂ ਤੈਨੂੰ।
ਚੈੱਕ ਕਰਾ ਕੇ ਲਿਆਨੇ ਆ। ਚਲੋ ਪਾਓ ਰੋਟੀ। ਲਓ ਜੀ, ਹੁਣ ਲੱਗੇ ਜੀ ਆਪਾਂ ਖਾਣ ਰੋਟੀ।
ਮੰਮੀ ਕਹਿੰਦੀ ਮੈਂ ਖਾਣੀ ਨਹੀਂ।
ਮੰਮੀ ਨੇ ਖਾਣੀ ਨਹੀਂ ਹੈਗੀ। ਹਾਂ, ਪੱਲੂ ਅੰਦਰ ਲੈ ਗਈ ਆ ਤੇ ਆਪਾਂ ਬਸ ਤਿੰਨ ਜਾਣੇ ਖਾਣ ਵਾਲੇ ਅੱਜ।
ਹਾਂ,
ਚਲੋ
ਦੇਖੋ ਖਾਣ ਕਿੱਦਾਂ ਦੀ ਬਣੀ।
ਖਾ ਕੇ ਤਾਂ ਕੀ ਦੱਸੀਏ ਤੁਹਾਨੂੰ, ਇਹ ਵਧੀਆ ਹੀ ਬਣੀ ਹੋਣੀ ਆ। ਕਦੇ ਆਪਣੀ ਚੀਜ਼ ਕੋਈ ਬਣੀ ਇਦਾਂ ਦੀ ਅੱਜ ਤੱਕ ਜਿਹੜੀ ਸਵਾਦ ਨਾ ਲੱਗੀ ਹੋਵੇ ਘਰੇ? ਪਹਿਲਾਂ ਇਹ ਦੱਸੋ ਫੇਰ। ਚਲੋ ਮੈਂ ਪਹਿਲਾਂ ਤੁਹਾਡਾ ਹੀ ਤੁਹਾਡਾ ਹੀ ਤੁਹਾਡਾ ਹੀ ਪਹਿਲਾਂ ਦੋਨਾਂ ਜਣੀਆਂ ਦੇ ਰਿਐਕਸ਼ਨ ਦੇਖਦਾ, ਦੱਸੋ ਵੀ ਖਾ ਗਏ ਕਿ ਮੈਂ ਇੱਦਾਂ ਹੀ ਫੜੀ ਰੱਖਾਂ, ਖਾਓ ਵੀ।
ਮੈਂ ਲੱਗਦਾ ਮੈਂ ਬਣਾਈ। ਨਹੀਂ ਨਹੀਂ, ਖਾਓ, ਕਰੋ, ਖਾਓ ਤੁਸੀਂ।
ਆ ਲਓ ਠੀਕ ਆ ਜੀ, ਮਿਲਦੇ ਆ ਖਾ ਕੇ ਫਿਰ। ਟਾਈਮ ਹੋ ਗਿਆ ਚਾਰ ਤੇ ਮਤਾ ਦੀ ਦਵਾਈ ਆਪਾਂ ਜਾ
ਗੱਡੀ 'ਚ ਲਾਤੇ ਸੀ ਰੀਬਨ।
ਨਹੀਂ ਲਾਈ ਸੀ ਭਰਾਵਾ, ਅਸੈਂਬਲੀ ਚ ਪਾਈ ਸੀ, ਮੈਡਮ ਨੂੰ ਪੁੱਛ ਲਓ ਭਾਵੇਂ।
ਕੇ ਲੈ ਆਏ ਆ। ਇੱਧਰ ਦੇਖੋ ਕਿੱਦਾਂ ਰੌਲਾ ਪਾਇਆ ਹੁਣ ਇਹਨਾਂ ਨੇ।
ਸੁਣੋ ਮੇਰੀ ਗੱਲ, ਜਦੋਂ ਇਹ ਗੱਡੀ 'ਚ ਉਤਰੀ ਤਾਂ ਰੀਬਨ ਸੀਗੇ?
ਨਾ
ਝੂਠ।
ਜਦੋਂ ਮੈਂ ਗੱਡੀ 'ਚ ਉਤਰੀ ਉਦੋਂ ਮੇਰੀ ਰਿਬਨ ਸੀ, ਅਸੈਂਬਲੀ 'ਚ ਬਾਅਦ ਜਾ ਕੇ ਪਾ ਲਏ ਸੀ ਰਿਬਨ ਭਰਾਵਾ, ਸੌ ਲੱਗੇ ਭਾਵੇਂ।
ਨਹੀਂ, ਇੱਕ ਮਿੰਟ,
ਇੱਕ
ਪਹਿਲਾਂ ਤਾਂ ਪਹਿਲਾਂ
ਇੱਕ ਇੱਕ
ਸੀਗਾ, ਇੱਕ ਨਹੀਂ
ਤਾਂ ਲਾਏ ਸੀਗੇ, ਨਹੀਂ ਲਾਏ ਸੀਗੇ?
ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਗੱਡੀ 'ਚ ਉਤਰਨ ਲੱਗੇ ਰਿਬਨ ਲਾਏ ਸੀ ਨਾ?
ਇੱਕ ਨਹੀਂ ਸੀਗਾ, ਇੱਕ ਲਾਇਆ, ਇੱਕ ਪਾਇਆ ਸੀਗਾ।
ਇੱਕ ਮਿੰਟ, ਮੈਂ ਜੋ ਇੱਕ ਮਿੰਟ
ਦੋਨੋਂ ਹੀ ਹੈ ਨਹੀਂ ਸੀਗੇ।
ਇੱਕ ਸੀਗਾ, ਇੱਕ ਸੀਗਾ ਯਾਰ।
ਯਾਰ, ਉਹ ਇੱਕ ਮਿੰਟ, ਉਹ ਇੱਕ ਮਿੰਟ ਰੁਕ। ਮੈਂ ਮੈਂ ਜਿਹੜੀ ਗੱਲ ਪੁੱਛਦਾ, ਗੱਡੀ 'ਚੋਂ ਉਤਰਨ ਲੱਗੇ ਰਿਬਨ ਲਾਏ ਸੀਗੇ?
ਹਾਂ ਹਾਂ, ਉਹ ਰੋਟੀ ਲਾਏ ਸੀਗਾ।
ਅਸੈਂਬਲੀ ਜਾ ਕੇ ਪਾ ਲਏ ਤੇ ਫਿਰ ਲਾਏ ਕਿਉਂ? ਫਿਰ ਲਾਉਣ ਦਾ ਕੀ ਫਾਇਦਾ ਹੋਇਆ ਜੇ ਅਸੈਂਬਲੀ ਜਾ ਕੇ ਪਾਉਣੇ ਆ?
ਇੱਕ ਇੱਕ ਲੱਗ ਗਿਆ ਸੀਗਾ, ਦੂਜਾ ਵੀ ਫਿਰ ਦੂਜਾ ਨਹੀਂ ਲਾਇਆ ਸੀ, ਇੱਕ ਹੀ ਉੱਥੋਂ ਸੀਗਾ।
ਲੱਤ ਲੱਥਣ ਦਾ ਮਤਲਬ ਹੀ ਨਹੀਂ। ਮੈਂ ਪਤਾ ਉਹਨੂੰ ਰਬੜ ਦੇ ਵਿੱਚ ਗੰਢ ਮਾਰਦੀ।
ਲੱਥਣ ਦਾ ਮਤਲਬ ਨਹੀਂ ਹੈਗਾ।
ਸੌ ਲੱਗੇ ਭਰਾਵਾ, ਐ ਖੁੱਲ ਰਬੜ ਦੀ ਗੰਢ ਨਹੀਂ ਮਾਰ, ਦੂਜੀ ਤਰ੍ਹਾਂ ਗੰਢ ਮਾਰੀ ਸੀ।
ਚੱਲ ਤੂੰ ਤਿਆਰ ਹੋ।
ਮੰਮੀ, ਝੂਠ ਨਾ ਬੋਲੋ।
ਮੈਂ ਝੂਠ ਨਹੀਂ ਬੋਲਦੀ, ਸਮਝ ਗਈ?
ਹਾਂ, ਝੂਠ ਨਾ ਬੋਲੋ।
ਜੇ ਮੈਂ ਝੂਠ ਬੋਲੂਗੀ ਤਾਂ ਤੁਹਾਨੂੰ ਕੀ ਸਿਖਾਉਂਗੀ ਕਿ ਤੁਸੀਂ ਵੀ ਝੂਠ ਬੋਲੋ?
ਆ
ਦੱਸੀ ਮੈਨੂੰ।
ਇਹ ਲਾ ਲੈਂਦੇ ਆ ਟੋਪੀ ਇੱਥੋਂ ਦੇ ਕੇ ਤੋਂ ਜਾਈਦੀ ਨਾ, ਅੰਦਰ ਵੜਦੇ ਸਾਰੀ ਲਾ ਕੇ ਟੋਪੀ ਸੁੱਟ ਕੇ ਅੰਦਰ ਪੈਦਲ ਜਾਣਾ ਆ।
ਗੱਡੀ 'ਚ ਲਾ ਕੇ ਸੁੱਟ ਜਾਂਦੀ। ਜਦੋਂ ਇਹ ਸਵੇਰੇ ਗੱਡੀ 'ਚੋਂ ਗੱਡੀ 'ਚੋਂ ਉੱਤਰ ਕੇ ਜਦੋਂ ਇਹਨੇ ਐਂਟਰੀ ਕੀਤੀ ਨਾ ਸਕੂਲ ਦੇ, ਮੈਂ ਮੈਂ ਤੁਹਾਨੂੰ ਉਦੋਂ ਕਹਤਾ, ਮੈਂ ਕਿਹਾ ਦੇਖ ਲਓ ਰੀਬਨ ਲਾ ਗਈ ਆ।
ਇਹ ਬੇਇੱਜ਼ਤੀ ਬੜੀ ਮਹਿਸੂਸ ਹੁੰਦੀ ਇਹਨਾਂ ਦੀ। ਤੂੰ ਉਦੋਂ ਹੀ ਕਹਤਾ ਹਾਂ ਰਿਬਨ ਲਾਤੇ
ਮੈਂ ਘਰੇ ਰੀਬਨ ਗੰਢਾ ਮਾਰ ਕੇ, ਡਬਲ ਗੰਢਾ ਮਾਰ ਕੇ ਫੁੱਲ ਬਣਾ ਕੇ ਰੀਬਨ ਲਾਏ ਆ।
ਆ। ਇਦਾਂ ਹੀ ਕਰਦੀ ਇਹ, ਝੂਠ ਆਪ ਬਹੁਤ ਬੋਲਦੀ, ਝੂਠ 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 ਬਹੁਤ ਬੋਲਦੀ ਇਹ ਵੀ।
ਇੱਕ ਕਿੱਦਾਂ ਰਹਿ ਗਿਆ, ਇੱਕ ਖੁੱਲ ਗਿਆ, ਇੱਕ ਰਹਿ ਗਿਆ।
ਭਰਾਵਾ, ਇੱਕ ਇੱਕ ਰਿਬਨ ਲਾਤੀ, ਏਦਾਂ ਹੋ ਗਈ ਸੀ, ਸੋਹਣਾ ਲੱਗੇ ਭਰਾਵਾ, ਏਦਾਂ ਹੋ ਗਏ ਸੀਗੇ।
ਚਲੋ ਚੱਲ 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 ਜਲਦੀ ਕਰ, ਟਿਊਸ਼ਨ ਚੱਲੀਏ ਹੁਣ, ਐਵੇਂ ਰੌਲਾ ਨਾ ਪਾਈ ਜਾ ਹੁਣ।
ਬਾਅਦ ਅਸੈਂਬਲੀ ਜਾ ਕੇ ਪਾ ਲਏ ਸੀਗੇ, ਹੁਣ ਲਾਏ ਆ।
ਆਏ ਛੱਡ ਕੇ ਮੈਂ ਦੁਕਾਨੇ ਚੱਲ ਜਾਣਾ। ਓਕੇ। ਛੇ ਵੱਜ ਗਏ, ਹੋ ਗਏ ਦਸ ਮਿੰਟ ਤੇ ਪਲਕ ਨੂੰ ਆਪਾਂ ਲੈ ਕੇ ਆਏ ਟਿਊਸ਼ਨ ਤੋਂ ਤੇ ਘਰੇ ਸਾਰੇ ਜਾਣੇ ਲਾਪੇ ਮੈਨੂੰ ਲੱਗਦਾ ਰੈਸਟ ਰੁਸਟ ਕਰਨ, ਤੇ ਬਲੌਗ ਬਣਾਇਆ ਨਹੀਂ ਇਹਨਾਂ ਨੇ ਪਲਕ ਦੇ ਜਾਣ ਤੋਂ ਬਾਅਦ। ਮੈਂ ਕਿਹਾ ਬਰਹਾਲੇ ਲੱਗਦਾ ਰੈਸਟ ਰੁਸਟ ਕਰਨ ਲੱਗ ਪਏ, ਬਲੌਗ ਬਣਾਇਆ ਨਹੀਂ ਪਲਕ ਦੇ ਜਾਣ ਤੋਂ ਬਾਅਦ। ਤੇ ਚਲੋ ਹੁਣ ਲੈ ਕੇ ਆਏ ਆ ਤੇ ਹੁਣ ਪੀਨੇ ਆ ਚਾਹ ਆਪਾਂ। ਚਾਹ ਮੈਂ ਵੀ ਪੀਣੀ ਹੈ ਯਾਰ, ਹੈਂ ਮੈਂ ਵੀ ਪੀਣੀ ਹੈ ਚਾਹ।
ਉਹ ਤਾਂ ਪਰੌਂਠੀ ਦਮਾ ਚਾਹ ਨਾਲ ਬਣਾ ਕੇ ਖਾਣੀ।
ਕਿਉਂ
ਬਿਸਕੁਟ ਖਾ ਲਾ ਚਾਹ ਨਾਲ।
ਫੇਰ ਕੀ ਖਾਣਾ?
ਕੁਛ ਨਹੀਂ ਖਾਣਾ ਮੈਂ।
ਹਾਂ ਹਾਂ ਚਲੋ ਪੜੋ ਫੇਰ, ਆਪਣਾ ਸਿਲੇਬਸ ਨਹੀਂ ਕਹਿੰਦੀ ਮੇਰਾ ਪੂਰਾ ਹੋਇਆ ਅਜੇ। ਮੈਂ ਕਿਹਾ ਪੜੋ ਫੇਰ, ਪੇਪਰ ਆ ਕੱਲ।
ਮਾਡਲ ਮੈਡਮ ਨੇ ਬਹੁਤ ਜ਼ਿਆਦਾ ਦਿੱਤਾ ਵੀ ਲੈ ਜਾ ਬੂਟ, ਬਾਅਦ ਚੋਂ ਹੱਥ ਧੋਈ ਨਾ।
ਹਾਂ ਚਲੋ
ਸਾਹ ਸੂ ਲੈ ਲਾ, ਦਸ ਮਿੰਟ ਰੈਸਟ ਕਰ ਲਾ, ਫਿਰ ਪੜੀ।
ਚਲੋ ਹੋਰ ਹੋਰ ਚਲੋ ਬਣਾਓ ਫੇਰ ਚਾਹ, ਪੀਨੇ ਫਿਰ ਆਪਾਂ।
ਦਸ ਮਿੰਟ ਰੈਸਟ ਕਰ ਲਾ।
ਓਕੇ।
ਹਾਂਜੀ, ਇੱਧਰ ਬਣਦੀ ਪਈ ਆ ਚਾਹ ਗੁੜ ਵਾਲੀ, ਵਿੱਚ ਪਾਇਆ ਅਦਰਕ। ਤੇ ਇੱਧਰ ਹਾਂਜੀ ਇੱਧਰ ਜਨਾਬ ਜੀ ਲੱਗੇ ਹੋਏ ਆ ਪਾਪੜ ਭੁੰਨਣ।
ਪਾਪੜ ਸੇਕਣ,
ਭੁੰਨਣ ਕਿ ਸੇਕਣ?
ਭੁੰਨਣ।
ਪਾਪੜਾਂ ਨੂੰ ਸੇਕ ਦਿੰਦੇ ਆ। ਇਹਨਾਂ ਨੂੰ ਸੱਟ ਲੱਗੀ, ਇਹਨਾਂ ਨੂੰ ਸੇਕ ਦਿੰਦੇ ਆ।
ਆਹਾ ਆਹ ਦੇ ਤਾਂ ਦੋ ਸੇਕ ਲਏ ਆਪਾਂ, ਆ ਵੀ ਹੋ ਚੱਲਾ ਆ।
ਓਹੋ, ਇਹ ਪਾਪੜ ਸੇਕਦੇ ਸੀ, ਮੈਂ ਇਹਨਾਂ ਨੂੰ ਏਦਾਂ ਕਰਕੇ ਛੇੜਿਆ, ਇਹ ਏਦਾਂ ਕਰਕੇ ਛੇੜਿਆ।
ਮੈਂ ਕਿਹਾ ਨਾ ਛੇੜ, ਪਾਪੜ ਸੜ ਜਾਣਾ।
ਮੈਨੂੰ ਕਹਿੰਦੇ ਕਹਿੰਦੇ ਆਹ ਕਿੱਦਾਂ, ਕਹਿੰਦੇ ਸਿੱਧਾ ਨਾ ਮੈਨੂੰ ਛੇੜ ਆ ਕੇ।
ਪਾਪੜ ਪਤਾ ਕੀ ਗੱਲ, ਪਾਪੜ ਸੜ ਜਾਣਾ, ਉਹ ਸੜ ਜਾਣਾ, ਸੜ ਜਾਣਾ।
ਲਓ ਜੀ, ਇੱਧਰ ਬਣਦੀ ਪਈ ਆ ਚਾਹ। ਹਾਂ, ਉੱਦਾਂ ਅਸੀਂ ਮਜ਼ਾਕ ਨਹੀਂ ਕਰਦੇ, ਪਰ ਛੇੜ ਛੇੜ ਦਿੰਦੀ ਹਾਂ।
ਓਏ ਓਹੋ,
ਹਾਂਜੀ ਮੰਮੀ, ਕਿੱਦਾਂ, ਠੀਕ ਹੋ? ਹੈਂ, ਚਾਹ ਪੀਓਗੇ?
ਚਾਹ ਪੀਵਾਂ।
ਮੁੰਡਾ ਸਾਡਾ ਪਾਪੜ ਸੇਕਣ ਡਿਆ ਆ। ਇੱਧਰ ਪਈ ਆ, ਮੈਂ ਕਿਹਾ ਚਲੋ ਇਹਨੂੰ ਕੋਈ ਨਹੀਂ ਪਈ ਰਹਿਣ ਦੋ। ਹੁਣ ਉਹ ਆਈ ਆ, ਉਹ ਆ ਕੇ ਰਜਾਈ 'ਚ ਵੜ ਗਈ ਆ ਟਿਊਸ਼ਨ ਤੋਂ। ਇਹ ਮੈਡਮ ਜੀ, ਕੀ ਖਾਣਾ ਫੇਰ? ਹੈ ਹੈਲੋ। ਹਾਂਜੀ ਹਾਂਜੀ ਹਾਂਜੀ।
ਹੋ ਗਏ ਪਾਪੜ ਪੂਰੇ, ਇੱਕੋ ਰਹਿ ਗਿਆ ਬਸ ਲਾਸਟ। ਉਹ ਹੋਰ ਕੋਈ ਚੱਕਰ ਨਹੀਂ, ਪਾਪੜ ਸੜ ਜਾਣਾ, ਪਾਪੜ ਸੜ ਜਾਣਾ ਆ।
ਹੈ ਚਲ ਕੋਈ ਨਹੀਂ, ਪਾਪੜ ਨੇ ਕਿਹੜਾ ਕਹਿਣਾ ਮੈਂ ਸੜ ਗਿਆ।
ਪਰ ਖਾਣਾ ਤਾਂ ਆਪਾਂ ਹੀ ਆ, ਸੜਿਆ ਚੰਗਾ ਲੱਗਣਾ ਨਾ।
ਲਓ ਜੀ, ਇਹ ਰਾਤੀ ਕੌਫੀ ਬਣਾ ਕੇ ਲੈ ਕੇ ਗਏ, ਨਾਲ ਪਾਪੜ ਸੇਕ ਕੇ ਲੈ ਕੇ ਗਏ। ਮੈਂ ਕਿਹਾ ਵਾਹ ਜੀ ਵਾਹ। ਚਲੋ ਜੀ ਯਾਰ, ਬਸ ਕਰੋ, ਜ਼ਿਆਦਾ ਸੇਕ ਲਓ ਤਾਂ ਟਪਾਈ ਜਾਂਦੇ।
ਨਹੀਂ ਨਹੀਂ, ਆਹ ਦੇਖ ਨਾ,
ਲਓ ਜੀ, ਦੇਖੀਏ ਫਿਰ ਇੱਕ ਆ
ਇੱਕ ਦੋ ਤਿੰਨ ਚਾਰ ਪੰਜ। ਹਾਂ, ਕਰੰਚ ਕਰੰਚ ਕਰੂਗਾ ਦੇਖੀ। ਇਹ
ਹਲੇ ਨਹੀਂ ਹੋਇਆ ਹੈਗਾ ਜੀ।
ਹੂੰ ਥੋੜਾ ਜਿਹਾ ਜਦੋਂ ਹੋਇਆ ਨਾ ਅਹ, ਠੰਡਾ ਹੋ ਜਾਣਾ ਪਿਆ ਹੁਣ ਪਰ ਕਰੰਚੀ ਕਰੰਚੀ ਹੋਣਾ।
ਹੂੰ।
ਹਮ ਜਾਤੇ हैं ਪਾਪੜ ਲੈ ਕੇ, ਤੁਮ ਆਓ ਚਾय ਲੈ ਕੇ।
ਚਲੋ ਜੀ, ਮਿਲਦੇ ਆ ਫੇਰ।
ਜੀ ਆਪਾਂ ਲੱਗੇ ਜੀ ਹੁਣ ਪੀਣ ਚਾਹ ਤੇ ਪਾਪੜ ਸਾਰੇ ਖਾ ਗਏ ਇਹ, ਮੇਰੇ ਜੋਗਾ ਰੱਖਿਆ ਕੋਈ ਨਹੀਂ। ਅਜੇ ਦੋ ਪਏ ਆ ਹੁਣ ਹੁਣ ਇੱਕ ਮਨਪ੍ਰੀਤ ਲਾਊਗੀ, ਇੱਕ ਮੈਂ ਲਾਊਂਗਾ।
ਨਹੀਂ ਨਹੀਂ, ਹਲੋ ਬਿਸਕੁਟ ਖਾਓ।
ਉਹ ਵੀ ਉੱਠ ਗਈ ਆ। ਇੱਧਰ ਬਿਸਕੁਟ।
ਇਹ
ਚਲੋ ਕਰੋ ਬਲੌਗ the and.
ਹੈ ਨਹੀਂ ਬਿਸਕੁਟ।
ਕਰੋ ਬਲੌਗ the and ਕਰੋ।
ਓਏ, ਮੈਂ ਕਿਹਾ ਚਲੋ ਡਿੱਗੇ ਹੋਏ।
ਨਾ, ਮੇਰੇ ਕੋਲ ਡਿੱਗਿਆ ਸੀ।
ਹਾਂਜੀ ਜੀ, ਬਸ ਸਾਡੇ
ਵਾਹ, ਚੇਤਾ ਭੁੱਲ ਗਿਆ।
ਲੈ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸੋ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਹਾਂ।
ਤੇ ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.